ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਆਪੋ ਆਪਣੇ ਸੁਪਨੇ। ਇੱਕ ਬਿੱਲੀ ਇੱਕ ਦਰਖਤ ਤੇ ਬੈਠੀ ਸੀ। ਸਵੇਰੇ ਸਵੇਰੇ ਸਰਦੀਆਂ ਦੇ ਦਿਨ ਸਨ। ਧੁੱਪ ਸੇਕ ਰਹੀ ਸੀ ਅਤੇ ਹੇਠਾਂ ਇੱਕ ਕੁੱਤਾ ਵੀ ਬੈਠਾ ਹੋਇਆ ਸੀ। ਕੁੱਤਾ ਝਪਕੀਆਂ ਲੈ ਰਿਹਾ ਸੀ। ਬਿੱਲੀ ਨੇ ਉਸ ਨੂੰ ਪੁੱਛਿਆ ਕਿ ਤੂੰ ਕੀ ਕਰ ਰਿਹਾ ਹੈ? ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਕਿਹਾ, ਮੈਂ ਇੱਕ ਬਹੁਤ ਹੀ ਸ਼ਾਨਦਾਰ ਸੁਪਨਾ ਦੇਖ ਰਿਹਾ ਸੀ। ਬਹੁਤ ਮੀਂਹ ਪਿਆ ਤੇ ਮੀਂਹ ਵਿੱਚ ਪਾਣੀ ਨਹੀਂ ਡਿੱਗਿਆ, ਸਗੋਂ ਹੱਡੀਆਂ ਡਿੱਗੀਆਂ, ਹੱਡੀਆਂ ਹੀ ਹੱਡੀਆਂ। ਕੁੱਤੇ ਦਾ ਸੁਪਨਾ ਕੁੱਤੇ ਦਾ ਹੀ ਹੋਵੇਗਾ, ਹੈ ਨਾ? ਬਿੱਲੀ ਨੇ ਕਿਹਾ, ਇਹ ਤਾਂ ਹੱਦ ਹੋ ਗਈ, ਅਜਿਹਾ ਕਦੇ ਨਹੀਂ ਸੁਣਿਆ, ਨਾ ਹੀ ਗ੍ਰੰਥਾਂ ਵਿੱਚ ਲਿਖਿਆ ਹੈ, ਬਲਕਿ ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਕਦੇ ਅਜਿਹਾ ਵੀ ਹੁੰਦਾ ਹੈ ਕਿ ਜਦੋਂ ਮੀਂਹ ਪੈਂਦਾ ਤਾਂ ਪਾਣੀ ਨਹੀਂ ਡਿੱਗਦਾ, ਸਗੋਂ ਚੂਹੇ ਡਿੱਗਦੇ ਹਨ। ਇਹ ਹੱਡੀਆਂ ਬਾਰੇ ਕਦੇ ਨਹੀਂ ਸੁਣਿਆ ਤੇ ਨਾ ਹੀ ਇਹ ਗ੍ਰੰਥਾਂ ਵਿੱਚ ਕਿਤੇ ਲਿਖਿਆ ਹੈ। ਬਿੱਲੀ ਦੇ ਸੁਪਨਿਆਂ ਵਿੱਚ ਤਾਂ ਚੂਹੇ ਹੀ ਡਿੱਗਦੇ ਹਨ ਤੇ ਬਿੱਲੀਆਂ ਦੇ ਗ੍ਰੰਥਾਂ ਵਿੱਚ ਵੀ ਚੂਹੇ ਹੀ ਲਿਖੇ ਹੋਣਗੇ। ਹੱਡੀਆਂ ਕੁੱਤੇ ਦੇ ਗ੍ਰੰਥਾਂ ਵਿੱਚ ਲਿਖੀਆਂ ਹਨ। ਕੁੱਤਾ ਹੱਸਣ ਲੱਗ ਪਿਆ। ਉਸਨੇ ਕਿਹਾ, ਛੱਡ ਵੀ, ਮੈਨੂੰ ਸਮਝਾਉਣ ਲੱਗੀ ਐ। ਮੈਂ ਪੜ੍ਹਿਆ ਲਿਖਾ ਕੁੱਤਾ ਹਾਂ, ਮੈਂ ਵੀ ਗ੍ਰੰਥ ਪੜ੍ਹੇ ਹਨ, ਪਰ ਕੁੱਤਿਆਂ ਨੇ ਕੁੱਤਿਆਂ ਦੇ ਗ੍ਰੰਥ ਪੜ੍ਹੇ ਹਨ। ਉਹਨਾਂ ਵਿੱਚ ਸਿਰਫ ਹੱਡੀਆਂ ਦਾ ਵਰਣਨ ਹੈ, ਕਿਤੇ ਵੀ ਚੂਹਿਆਂ ਦਾ ਵਰਣਨ ਨਹੀਂ ਹੈ। ਤੁਸੀਂ ਹੱਸਦੇ ਹੋ ਕਿਉਂਕਿ ਤੁਸੀਂ ਨਾ ਕੁੱਤੇ ਹੋ, ਨਾ ਤੁਸੀਂ ਬਿੱਲੀ ਹੋ, ਤੁਸੀਂ ਇੱਕ ਮਨੁੱਖ ਹੋ। ਇਸ ਲਈ ਤੁਸੀਂ ਹੱਸ ਰਹੇ ਹੋ ਕਿਉਂਕਿ ਤੁਹਾਡੇ ਗ੍ਰੰਥਾਂ ਵਿੱਚ ਕੁਝ ਹੋਰ ਹੀ ਲਿਖਿਆ ਹੈ। ਤੁਸੀਂ ਹੱਸ ਰਹੇ ਹੋ ਕਿ ਹੇ ਪਾਗਲ ਕੁੱਤੇ ਅਤੇ ਪਾਗਲ ਬਿੱਲੀ, ਸਾਨੂੰ ਪੁੱਛੋ ਕਿ ਸੁਪਨਿਆਂ ਵਿੱਚ ਕੀ ਆਉਂਦਾ ਹੈ। ਤੁਹਾਡੇ ਸੁਪਨੇ ਵੱਖਰੇ ਹਨ, ਪਰ ਬੁਨਿਆਦੀ ਤੌਰ ਤੇ ਵੱਖਰੇ ਨਹੀਂ ਹਨ। ਤੁਹਾਡੇ ਸੁਪਨਿਆਂ ਵਿੱਚ ਤੁਸੀਂ ਪੈਸੇ ਦੀ ਬਰਸਾਤ ਦੇਖਦੇ ਹੋ ਜਾਂ ਕੋਈ ਅਹੁਦਾ, ਇੱਜ਼ਤ ਸਨਮਾਨ ਹੁੰਦਾ ਦੇਖਦੇ ਹੋ, ਜਾਂ ਤੁਸੀਂ ਕੋਈ ਸੁੰਦਰ ਔਰਤ ਦੇਖਦੇ ਹੋ। ਫਰਕ ਕੁਝ ਵੀ ਨਹੀਂ ਹੈ। ਧੰਨਵਾਦ।